ਪਟਿਆਲਾ ਦੇ ਸੁੰਦਰ ਨਗਰ ਚ ਤੜਕਸਰ ਉਸ ਸਮੇਂ ਪਾਝੜਾ ਪੈ ਗਈਆਂ ਜਦੋਂ ਮਹੱਲੇ ਵਿੱਚ ਸਥਿਤ ਲੋਕਾਂ ਨੇ ਇੱਕ ਘਰ ਅੰਦਰ ਲੱਗੀ ਭਿਆਨਕ ਅੱਗ ਦੀਆਂ ਲਪਟਾਂ ਵਿਖੀਆਂ ਜਿਸ ਤੋਂ ਬਾਅਦ ਲੋਕਾਂ ਨੇ ਇਸ ਦੀ ਸੂਚਨਾ ਫਾਇਰ ਬ੍ਰਿਗੇਡ ਨੂੰ ਦਿੱਤੀ ਦੱਸਿਆ ਜਾ ਰਿਹਾ ਹੈ ਕਿ ਜਦ ਤੱਕ ਫਾਇਰ ਬ੍ਰਿਗੇਡ ਆਈ ਉਦੋਂ ਤੱਕ ਸਾਰਾ ਸਮਾਨ ਸਾੜ ਕੇ ਸੁਆਹ ਹੋ ਚੁੱਕਿਆ ਸੀ ਨਾ ਵਾਧਾ ਮਨਜੀਤ ਸਿੰਘ ਕੀ ਗੱਲ ਹੋਈ ਇੱਥੇ ਸਾਡੇ ਬੈਕ ਸਾਡ ਦੇ ਅੱਗ ਲੱਗੀ ਐ ਇਹਨਾਂ ਦਾ ਕੋਈ ਲੜਾਈ ਝਗੜਾਈ ਤੋਂ ਅੱਗ ਲੱਗਣ ਦੇ ਕਾਰਨ ਵਿੱਚ ਕਾਂ ਦੇ ਜਿਹੜੀ ਸਾਜੀ ਤੇ ਸਾਜੀ ਕਾਂ ਤੋਂ ਕਾਰਨ ਆਡੀ ਕੰਨ ਸਾਰੀਆਂ ਫਟ ਗਈਆਂ ਨੇ ਵੀ ਇੱਧਰ 10 ਮਿੰਟ ਫਾਇਰ ਵਿਗੜਨਾ ਹੁੰਦੀ ਇੱਧਰ ਅੱਗ ਲੱਗ ਜਾਂਦੀ ਸਾਰੇ ਬਸ ਸਾਡਾ ਬਹੁਤ ਨੁਕਸਾਨ ਹੋਇਆ ਇਹਦਾ ਕੋਈ ਹੱਲ ਨਹੀਂ ਜੀ ਕਦੋਂ ਕੋ ਲੱਗੀ ਫਿਰੇ ਇਹ ਕੁਝ ਸਾਢੇ 4 ਵਜੇ 4 ਵਜੇ ਦੇ ਪੰਜ ਫਾਈਬਰ ਰੇਟ ਕਿੰਨੇ ਕ ਵਜਾਈ ਫਾਈਬਰ ਰੇਟ ਤੇ ਆਈਏ ਕੋਈ ਸਾਢੇ 5 ਵਜੇ ਉਦਰ ਮਕਾਨ ਮਾਲਕ ਗੁਰਚਰਨ ਸਿੰਘ ਦਾ ਕਹਿਣਾ ਹੈ ਕਿ ਉਸ ਦਾ ਆਪਣੀ ਪਤਨੀ ਨਾਲ ਝਗੜਾ ਚੱਲ ਰਿਹਾ ਹੈ ਤੇ ਉਹ ਬੀਤੀ ਕੱਲ ਆਪਣੇ ਘਰ ਵਿੱਚ ਮੌਜੂਦ ਨਹੀਂ ਸੀ ਉਸ ਨੇ આરોਪ ਲਗਾਇਆ ਕਿ ਇਹ ਅੱਗ ਉਸ ਦੀ ਪਤਨੀ ਅਤੇ ਸਹੁਰੇ ਪਰਿਵਾਰ ਵੱਲੋਂ ਲਗਾਈ ਗਈ ਹੈ ਮੇਰਾ ਨਾਮ ਗੁਰਚਰਨ ਸਿੰਘ ਹੈ ਕੀ ਗੱਲ ਹੋਈ ਅੱਜ ਅੱਜ ਮੇਰੇ ਘਰ ਨੂੰ ਅੱਗ ਲਾ ਦਿੱਤੀ ਰਜਨੀ ਪਾਲਾ ਵੱਲੋਂ ਤੇ ਉਹਦੇ ਭਰਾ ਵੱਲੋਂ ਤੇ ਉਹਦੇ ਉਹਦੇ ਜੀਜਿਆਂ ਵੱਲੋਂ ਉਹਦੀ ਮਾਂ ਨੇ ਉਹਦੀ ਭੈਣ ਨੇ ਸਾਰੇ ਰਲ ਕੇ ਮੇਰੇ ਘਰ ਅੱਗ ਲਾ ਦਿੱਤੀ ਅੱਜ ਸਵੇਰੇ 5 ਵਜੇ ਉਹ ਰਜਨੀ ਕੌਣ ਹੈ ਰਜਨੀ ਮੇਰੀ ਘਰ ਦੀ ਉਹਦਾ ਮੇਰਾ ਕੋਰਡ ਕੇਸ ਚੱਲਦਾ ਪਿਆ ਜੀ ਤੁਹਾਨੂੰ ਕਿੱਦਾਂ ਪਤਾ ਲੱਗਾ ਸਾਰਾ ਸਾਨੂੰ ਸਾਡੇ ਗਵਰਡੀਅਨ ਨੇ ਦੱਸਿਆ ਜੀ ਮੈਨੂੰ ਫੋਨ ਆਇਆ ਕੱਲ ਰਾਤ ਸਾਰਾ ਟੱਬਰ ਮੈਨੂੰ ਫੋਨ ਕਰਦਾ ਪਿਆ ਮੈਂ ਫੋਨ ਚੱਕਿਆ ਨਹੀਂ ਮੈਂ ਰਾਤ 11 ਵਜੇ ਤੱਕ ਫੋਨ ਕਰਦੇ ਰਹੇ 11:30 ਵਜੇ ਤੱਕ ਜਿਹਨੀਆਂ ਬਾਲਾ ਉਹਦਾ ਭਰਾ ਉਹਦੀ ਭੈਣ ਉਹਦਾ ਜੀਜਾ ਮੈਨੂੰ ਰਾਤੀ ਫੋਨ ਕਰਦੇ ਰਹੇ ਮੈਂ ਫੋਨ ਚੱਕਿਆ ਨਹੀਂ ਮੈਨੂੰ ਜਾਨ ਜਾਨੋ ਮਾਰਨ ਦੇ ਸਾਰੇ ਮਤਲਬ ਉਹਨਾਂ ਨੇ ਸ਼ਰੀਰ ਅੰਤਰ ਰਜੇ ਸੀ ਤੇ ਮੈਂ ਘਰ ਨਹੀਂ ਉਹਨਾਂ ਦੇ ਖਿਆਲ ਖੇਰੇ ਘਰ ਹੋਊਗਾ ਨਾ ਅੱਗ ਲਾ ਦੇਉ ਚਲ ਗਏ ਲੇਕਿਨ ਲੋਕ ਲੱਗੇ ਘਰ ਘਰ ਨੂੰ ਮ ਕਿੰਨਾ ਕ ਨੁਕਸਾਨ ਹੋ ਗਿਆ ਅੰਦਰ ਨੁਕਸਾਨ ਪੂਰਾ ਘਰ ਮੇਰਾ ਸੜ ਗਿਆ ਜੀ 112 ਨੰਬਰ ਦੀ ਗਲੀ ਬਟਾਲਾ ਦੇ ਸੁੰਦਰ ਨਗਰ ਚ ਤੜਕਸਰ ਉਸ ਸਮੇਂ ਪਾਝੜਾ ਪੈ ਗਈਆਂ ਜਦੋਂ ਮਹੱਲੇ ਵਿੱਚ ਸਥਿਤ ਲੋਕਾਂ ਨੇ ਇੱਕ ਘਰ ਅੰਦਰ ਲੱਗੀ ਭਿਆਨਕ ਅੱਗ ਦੀਆਂ ਲਪਟਾਂ ਵਿਖੀਆਂ ਜਿਸ ਤੋਂ ਬਾਅਦ ਲੋਕਾਂ ਨੇ ਇਸ ਦੀ ਸੂਚਨਾ ਫਾਇਰ ਬ੍ਰਿਗੇਡ ਨੂੰ ਦਿੱਤੀ ਦੱਸਿਆ ਜਾ ਰਿਹਾ ਹੈ ਕਿ ਜਦ ਤੱਕ ਫਾਇਰ ਬ੍ਰਿਗੇਡ ਆਈ ਉਦੋਂ ਤੱਕ ਸਾਰਾ ਸਮਾਨ ਸਾੜ ਕੇ ਸਵਾਹ ਹੋ ਚੁੱਕਿਆ ਸੀ ਕਿਹਦਾ ਵੇਦੜਾ ਮਲਜੀਤ ਸਿੰਘ ਕੀ ਗੱਲ ਹੋਈ ਇੱਥੇ ਸਾਡੇ ਬੈਕ ਸਾਡ ਤੇ ਅੱਗ ਲੱਗੀ ਏ ਇਹਨਾਂ ਦਾ ਕੋਈ ਲੜਾਈ ਝਗੜਾਈ ਤੋਂ ਅੱਗ ਲੱਗ ਲੰਗੇ ਘੰਦੇ ਘਰ ਵਿੱਚ ਕਾਂ ਜਿਹੜੀ ਸਾਜੀ ਤੋਂ ਸਾਜੀ ਕਾਂ ਦਾ ਹੁੰਦਾ ਘਰ ਨਾਲ ਅੱਡੀ ਕਰਨਾ ਸਾਰੇ ਫਟ ਗਏ ਨੇ ਵੀ ਇੱਧਰ 10 ਮਿੰਟ ਫਾਇਰ ਵਿਗੜਨਾ ਹੁੰਦੀ ਇੱਧਰ ਵੀ ਅੱਗ ਲੱਗਦੀ ਸਾਰੇ ਬੱਸ ਸਾਡਾ ਬਹੁਤ ਨੁਕਸਾਨ ਹੋਇਆ ਇਹਦਾ ਕੋਈ ਹੱਲ ਹੁੰਦਾ ਏ ਕਦੋਂ ਕੋ ਲੱਗੀ ਸਰੇ ਇਹ ਕੁਛ ਸਾਢੇ 4 ਵਜੇ 4 ਵਜੇ ਦੁਪਹਿਰ ਫਾਈਬਰਟ ਕਿੰਨੇ ਕੁ ਚਾਹੀਏ ਫਾਈਬਰਟ ਦੇ ਆਈਏ ਕੋਈ ਸਾਢੇ 5 ਵਜੇ